Modi ਦੀ ਵੱਡੀ ਸਟੇਟਮੈਂਟ ਕਹੀ ਜਾ ਸਕਦੀ ਹੈ, ਵੱਡਾ ਬਿਆਨ ਕਿਹਾ ਜਾ ਸਕਦਾ ਹੈ ਕਿ ਇੱਥੇ ਪੀਐਮ ਮੋਦੀ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਅੱਤਵਾਦ ਦੇ ਖਿਲਾਫ ਨਜਿੱਠਣ ਲਈ ਭਾਰਤ ਦੇ ਵੱਲੋਂ ਤਿੰਨਾਂ ਫੌਜੀਆਂ ਫੌਜਾਂ ਦੇ ਮੁਖੀਆਂ ਨੂੰ ਫਿਲਹਾਲ ਖੁੱਲੀ ਛੂਟ ਦਿੱਤੀ ਜਾਂਦੀ ਹੈ। ਸਮਾਂ ਤੇ ਸਥਾਨ, ਸਮਾਂ ਤੇ ਟਾਰਗੇਟ ਹੁਣ ਫੌਜ ਖੁਦ ਤੈਅ ਕਰ ਲਵੇ। ਸਮਾਂ ਕਦੋਂ ਕਹਿ ਸਕਦੇ ਅੱਤਵਾਦ ਦੇ ਖਿਲਾਫ ਐਕਸ਼ਨ ਲੈਣਾ ਜਾਂ ਹਮਲਾ ਕਰਨਾ ਹੈ, ਅੱਤਵਾਦ ਦੇ ਖਿਲਾਫ ਜਦੋਂ ਵੀ ਅਟੈਕ ਕਰਨਾ ਹੈ, ਤਾਂ ਸਮਾਂ ਤੁਹਾਡਾ, ਥਾਂ ਤੁਹਾਡੀ, ਟਾਰਗੇਟ ਤੁਹਾਡਾ, ਤੁਹਾਨੂੰ ਖੁੱਲੀ ਛੂਟ ਹੈ, ਤੁਹਾਨੂੰ ਕਿਸੇ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ। ਤੁਸੀਂ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦਿਓ ਤੇ ਅੱਤਵਾਦ ਦਾ ਜੜੋਂ ਸਫਾਇਆ ਕਰ ਦਿਓ। ਇਹ ਕੇਂਦਰ ਸਰਕਾਰ ਦੀ ਜੋ ਅੱਜ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਲਿੱਤਾ ਗਿਆ। ਪਰ ਫਿਲਹਾਲ ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਖਬਰ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਖਬਰ ਨੂੰ ਪੜ੍ਹ ਕੇ ਸੁਣਾਈਏ, ਜਿਸ ਕਿ ਗੌਰਵ ਰਾਣਾ ਲਿਖਦੇ ਨੇ ਗੁੱਡ ਡਿਸੀਜਨ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਪਰ ਫਿਲਹਾਲ ਇਸ ਨਾਲ ਕਿਆਸਰਾਈ ਲਾਈ ਜਾ ਸਕਦੀ ਹੈ ਕਿ ਅੱਜ ਦੀ ਰਾਤ ਬਹੁਤ ਵੱਡੀ ਰਾਤ ਰਹਿਣ ਵਾਲੀ ਹੈ। ਅੱਜ ਦੀ ਰਾਤ ਜੋ ਅੱਤਵਾਦ ਦੇ ਖਿਲਾਫ ਮੁਹਿੰਮ ਸ਼ਾਇਦ ਛੇੜ ਸਕਦੀ ਹੈ। ਇਸ ਵੇਲੇ ਫੌਜ ਮੁਖੀਆਂ ਦੇ ਵੱਲੋਂ ਅੱਤਵਾਦ ਦੇ ਖਿਲਾਫ ਅੱਜ ਰਾਤ ਤੋਂ ਐਕਸ਼ਨ ਸ਼ੁਰੂ ਕੀਤਾ ਜਾ ਸਕਦਾ ਹੈ। ਬੇਹੱਦ ਅਹਿਮ ਜਾਣਕਾਰੀ ਕਹੀ ਜਾ ਸਕਦੀ ਹੈ। ਕੱਲ੍ਹ ਨੂੰ ਕੈਬਨਿਟ ਦੀ ਬੈਠਕ ਵੀ ਸੱਦੀ ਹੈ, ਇਸ ਕੈਬਨਿਟ ਦੀ ਬੈਠਕ 'ਚ ਵੀ ਜ਼ਰੂਰ ਕੁਝ ਵੱਡਾ ਹੋਣ ਵਾਲਾ ਹੈ। ਫਿਲਹਾਲ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਉਸੇ ਕੈਬਨਿਟ ਮੀਟਿੰਗ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਮੋਦੀ ਦੇ ਵੱਲੋਂ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਅੱਤਵਾਦ ਬਰਦਾਸ਼ਤ ਨਹੀਂ, ਫੌਜ ਦੇ ਮੁਖੀਆਂ ਨੂੰ ਖੁੱਲੀ ਛੂਟ ਹੈ ਅੱਤਵਾਦ ਦਾ ਖਾਤਮਾ ਕਰ ਦੇਣ ਦੀ। ਸਮਾਂ, ਥਾਂ, ਟਾਰਗੇਟ ਸਭ ਕੁਝ ਉਹਨਾਂ ਨੇ ਖੁਦ ਤੈਅ ਕਰਨਾ ਹੈ, ਫੌਜ ਮੁਖੀਆਂ ਨੇ ਖੁਦ ਤੈਅ ਕਰਨਾ ਹੈ ਤੇ ਕਰ ਦੇਣਾ ਫਿਰ ਅੱਤਵਾਦ ਦਾ ਸਫਾਇਆ। ਅੱਤਵਾਦ ਦੇ ਸਫਾਏ ਦੀ ਮੁਹਿੰਮ ਸ਼ੁਰੂ ਕਰ ਦਿਓ। ਜੋ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ। ਫਿਲਹਾਲ ਇਸ ਖਬਰ ਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਉਂਦੇ ਰਹੀਏ। ਇਸੇ ਵਿਚਾਲੇ ਜਾਣਕਾਰੀ ਅਹਿਮ ਹੈ ਕਿ ਪ੍ਰਧਾਨ ਮੰਤਰੀ ਤੇ ਮੈਂ ਹਾਂ ਦਿਲਸ਼ੇਰ।
ਤੁਸੀਂ ਵੇਖ ਰਹੇ ਹੋ Jagbani
ਅਸਲ ਦੀ ਬਹੁਤ ਵੱਡੀ ਖਬਰ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ। ਜੀ ਹਾਂ, ਅੱਤਵਾਦ ਦਾ ਖਾਤਮਾ ਕਰਨ ਲਈ ਕਹਿ ਦਿੱਤਾ ਗਿਆ ਪੀਐਮ ਮੋਦੀ ਦੇ ਵੱਲੋਂ। ਅੱਜ ਦੁਪਹਿਰ ਦੇ ਸਮੇਂ ਪੀਐਮ ਮੋਦੀ ਵੱਲੋਂ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਤਿੰਨਾਂ ਫੌਜਾਂ ਦੇ ਮੁਖੀ ਸ਼ਾਮਲ ਹੋਏ ਤੇ ਇਸੇ ਮੀਟਿੰਗ ਤੋਂ ਬਾਅਦ ਹੁਣ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ। ਪੀਐਮ ਮੋਦੀ ਨੇ ਕਿਹਾ ਕਿ ਅਸੀਂ ਅੱਤਵਾਦ ਦੇ ਖਾਤਮੇ ਲਈ ਫੌਜ ਨੂੰ ਖੁੱਲੀ ਛੂਟ ਦੇ ਰਹੇ ਹਾਂ। ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਫੌਜ ਨੇ ਹੁਣ ਟਾਰਗੇਟ ਅਤੇ ਸਮਾਂ ਖੁਦ ਤੈਅ ਕਰਨਾ, ਇਹ ਪੀਐਮ ਮੋਦੀ ਨੇ ਕਹਿ ਦਿੱਤਾ ਹੈ। ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਅੱਜ ਬੈਠਕ ਹੋਈ ਹੈ। ਇਸ ਬੈਠਕ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਐਲਾਨ ਹੈ ਐਲਾਨ ਹੈ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹਮਲਾ ਹੋਇਆ। ਇਸ ਹਮਲੇ ਤੋਂ ਬਾਅਦ ਲਗਾਤਾਰ ਅੱਤਵਾਦ ਦੇ ਵਿਰੋਧ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਬੇਹੱਦ ਸਖਤ ਰੁਖ ਅਪਣਾਏ ਨਜ਼ਰ ਆ ਰਹੇ ਸਨ। ਪਾਕਿਸਤਾਨ ਨੂੰ ਲੱਗਦਾ ਸੀ ਕਿ ਅੱਜ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ, ਕੱਲ੍ਹ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਸੀ। ਪਰ ਹੁਣ ਅੱਜ ਜੋ ਖਬਰ ਸਾਹਮਣੇ ਆਈ ਹੈ ਕਿ ਅੱਤਵਾਦ ਦਾ ਖਾਤਮਾ ਕਰਾਂਗੇ, ਪੀਐਮ ਮੋਦੀ ਦੇ ਵੱਲੋਂ ਸਾਫ਼ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਫੌਜ ਸਮਾਂ ਅਤੇ ਥਾਂ, ਟਾਰਗੇਟ ਆਪਣਾ ਖੁਦ ਤੈਅ ਕਰੇਗੀ। ਅਸੀਂ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ, ਅੱਤਵਾਦ ਦਾ ਖਾਤਮਾ ਅਸੀਂ ਚਾਹੁੰਦੇ ਹਾਂ। ਇਹ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਜੀ ਹਾਂ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦਿੱਤੀ, ਕਹਿ ਦਿੱਤਾ ਹੈ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਤੁਸੀਂ ਕਰ ਦਿਓ ਅੱਤਵਾਦ ਦਾ ਖਾਤਮਾ। ਹੁਣ ਇਹ ਅੱਤਵਾਦ ਦਾ ਖਾਤਮਾ ਫੌਜ ਦੇਸ਼ ਦੇ ਅੰਦਰ ਰਹਿ ਕੇ ਕਰਦੀ ਹੈ, ਦੇਸ਼ ਤੋਂ ਬਾਹਰ ਜਾ ਕੇ ਕਰਦੀ ਹੈ। ਕਿਸ ਤਰੀਕੇ ਦੇ ਨਾਲ ਇਹ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਪਾਕਿਸਤਾਨ ਦੇ ਉੱਤੇ ਕੋਈ ਵੱਡਾ ਐਕਸ਼ਨ ਲੈਣ ਦੀ ਤਿਆਰੀ 'ਚ ਹੈ ਭਾਰਤ। ਫਿਲਹਾਲ ਇੱਥੇ ਵੱਡਾ ਸਵਾਲ ਇਹ ਖੜਾ ਜ਼ਰੂਰ ਹੋ ਰਿਹਾ ਹੈ, ਪਰ ਇਸ ਨੂੰ ਸਿੱਧੇ ਤੌਰ ਤੇ ਨਹੀਂ ਆਖਿਆ ਜਾ ਸਕਦਾ। ਪਰ ਹੁਣ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦੇਵੇਗੀ ਭਾਰਤ ਦੀਆਂ ਤਿੰਨੇ ਫੌਜਾਂ। ਜੀ ਹਾਂ, ਜਲ ਸੈਨਾ ਦੀ ਗੱਲ ਕਰਾਂ, ਥਲ ਸੈਨਾ ਦੀ ਗੱਲ ਕਰਾਂ ਜਾਂ ਫਿਰ ਹਵਾਈ ਸੈਨਾ, ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਖੁੱਲੀ ਛੂਟ ਦਿੱਤੀ ਹੈ। ਆਖ ਦਿੱਤਾ ਹੈ ਜਾਓ, ਕਰ ਦਿਓ ਅੱਤਵਾਦ ਦਾ ਖਾਤਮਾ, ਕਰ ਦਿਓ, ਉਸ ਲੰਕਾ ਨੂੰ ਢਾਹ ਦਿਓ, ਕਹਿ ਸਕਦੇ ਹਾਂ ਜੋ ਪਾਪਾਂ ਦੇ ਘੜਾ ਜਿੱਥੇ ਅੱਤਵਾਦ ਪਣਪ ਰਿਹਾ ਇਸ ਵੇਲੇ, ਅੱਤਵਾਦ ਜੋ ਉੱਥੇ ਸ਼ਰਨ ਲੈ ਰਿਹਾ। ਫਿਲਹਾਲ ਅੱਤਵਾਦੀਆਂ ਦਾ ਖਾਤਮਾ ਕਰਨ ਲਈ ਨਰਿੰਦਰ ਮੋਦੀ ਦੇ ਵੱਲੋਂ ਸਿੱਧੇ ਤੌਰ ਤੇ ਆਖ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਤੋਂ ਬਾਅਦ ਮੰਗਲਵਾਰ ਨੂੰ ਪੀਐਮ ਮੋਦੀ ਨੇ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਿਹਾ ਕਿ ਉਹਨਾਂ ਨੂੰ ਅੱਤਵਾਦ ਦਾ ਨਜਿੱਠਣ ਲਈ ਖੁੱਲੀ ਛੂਟ ਹੈ। ਪਹਿਲਗਾਮ ਹਮਲੇ ਦਾ ਕਰਾਰਾ ਜਵਾਬ ਦੇਣ ਲਈ ਰਾਸ਼ਟਰ ਜੋ ਸੰਕਲਪਬੱਧ ਹੈ। ਫਿਲਹਾਲ ਇਸ ਦਾ ਤਰੀਕਾ, ਟੀਚਾ ਅਤੇ ਸਮਾਂ ਹੁਣ ਫੌਜ ਨੇ ਤੈਅ ਕਰਨਾ ਹੈ। ਅਸੀਂ ਸੈਨਾ ਦੀ ਸਮਰੱਥਾ ਤੇ ਸਾਨੂੰ ਪੂਰਾ ਭਰੋਸਾ ਹੈ। ਪੀਐਮ ਮੋਦੀ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ ਰਾਜਨਾਥ ਸਿੰਘ, Chief Defence Staff Anil Chauhan, National Security Adviser Ajit Doval ਤੇ ਤਿੰਨਾਂ ਫੌਜਾਂ ਦੇ ਮੁਖੀਆਂ ਦੇ ਨਾਲ ਡੇਢ ਘੰਟੇ ਦੇ ਲਗਭਗ ਬੈਠਕ ਕੀਤੀ ਹੈ। ਇਸ ਬੈਠਕ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਕਰ ਦਿਓ ਜੋ ਤੁਸੀਂ ਕਰ ਸਕਦੇ ਹੋ, ਤੁਹਾਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਸਾਨੂੰ ਅੱਤਵਾਦ ਦਾ ਖਾਤਮਾ ਚਾਹੀਦਾ ਹੈ, ਦੇਸ਼ ਦੇ ਅੰਦਰ ਜਾਂ ਦੇਸ਼ ਦੇ ਬਾਹਰ ਸਾਨੂੰ ਦੇਸ਼ ਵਿਰੋਧੀ ਅੱਤਵਾਦ ਨਹੀਂ ਚਾਹੀਦਾ। ਸਾਨੂੰ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ ਜਿਹੜੇ ਦੇਸ਼ ਦੇ ਅੰਦਰ ਇਸ ਵੇਲੇ ਮਾਹੌਲ ਖਰਾਬ ਕਰਨ ਜਾਂ ਦੇਸ਼ ਦੇ ਵਿੱਚ ਅੱਤਵਾਦ ਫੈਲਾਉਣ। ਇਹ ਸਿੱਧੇ ਸ਼ਬਦਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਵੱਡਾ ਬਿਆਨ ਕਿਹਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਬਿਆਨ ਬਹੁਤ ਅਹਿਮ ਹੈ ਅਜਿਹੇ ਸਮੇਂ ਦੇ ਵਿੱਚ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਚੌਂਕੀਆਂ ਤੇ ਲਗਾਤਾਰ ਫਾਇਰਿੰਗ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਰਹੀ ਹੈ ਬਾਈ ਤਰੀਕ ਤੋਂ ਲੈ ਕੇ ਹੁਣ ਤੱਕ। ਫਿਲਹਾਲ ਜਦੋਂ ਬਾਈ ਤਰੀਕ ਨੂੰ ਪਹਿਲਗਾਮ ਹਮਲਾ ਹੋਇਆ, ਭਾਰਤ ਨੇ ਸਖਤ ਐਕਸ਼ਨ ਲਿਆ। ਭਾਰਤ ਨੇ ਪਹਿਲਾਂ ਤਾਂ ਸਿੰਧੂ ਜਲ ਸਮਝੌਤਾ ਰੱਦ ਕੀਤਾ, ਜਿਸ ਤੋਂ ਬਾਅਦ ਪਾਕਿਸਤਾਨ ਨੇ ਐਲਓਸੀ ਨੂੰ ਮੰਨਣ ਤੋਂ ਇਨਕਾਰ ਕਰਦੇ ਹੋਏ ਸ਼ਿਮਲਾ ਸਮਝੌਤਾ ਰੱਦ ਕੀਤਾ। ਸ਼ਿਮਲਾ ਸਮਝੌਤਾ ਹੀ ਅਜਿਹਾ ਸਮਝੌਤਾ ਸੀ ਜਿਸ ਦੇ ਤਹਿਤ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਲਾਈਨ ਆਫ ਕੰਟਰੋਲ ਹੈ, ਐਲਓਸੀ ਹੈ, ਉਸ ਨੂੰ ਮਾਨਤਾ ਦਿੱਤੀ ਗਈ ਸੀ। ਇਸ ਸਮਝੌਤੇ ਨੂੰ ਮੰਨਣ ਤੋਂ ਪਾਕਿਸਤਾਨ ਨੇ ਪਹਿਲਾਂ ਇਨਕਾਰ ਕੀਤਾ, ਫਿਰ ਲਗਾਤਾਰ ਚੌਂਕੀਆਂ ਤੇ ਫਾਇਰਿੰਗ ਹੁੰਦੀ ਹੈ। ਅੱਤਵਾਦ ਹਮੇਸ਼ਾ ਕਹਿ ਸਕਦੇ ਹੋ ਕਿ ਪਾਕਿਸਤਾਨ ਦੀ ਪੁਸ਼ਤ ਪਨਾਹੀ ਦੇ ਵਿੱਚ ਪਨਪਦਾ ਰਿਹਾ ਤੇ ਭਾਰਤ ਆ ਕੇ ਹਮਲੇ ਕਰਦੇ ਰਹੇ। ਫਿਲਹਾਲ ਜੋ ਦੱਸਿਆ ਜਾਂਦਾ ਹੈ ਕਿ ਪਹਿਲਗਾਮ ਹਮਲੇ ਦੇ ਵਿੱਚ ਵੀ ਇੱਕ ਅੱਤਵਾਦੀ ਦੀ ਪਹਿਚਾਣ ਹੋਈ ਹੈ ਜੋ ਪਾਕਿਸਤਾਨ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ, ਪਾਕਿਸਤਾਨ ਤੋਂ ਟ੍ਰੇਨਡ ਹੋਇਆ। ਅੱਜ ਉਸ ਦੇ ਬਾਰੇ ਵੀ ਖੁਲਾਸਾ ਹੋਇਆ ਤੇ ਹੁਣ ਅੱਜ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਤਵਾਦ ਦੇ ਖਾਤਮੇ ਦੇ ਲਈ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਪੀਐਮ ਮੋਦੀ ਦੇ ਵੱਲੋਂ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਿ ਸਮਾਂ ਤੇ ਟਾਰਗੇਟ ਤੁਸੀਂ ਤੈਅ ਕਰ ਲਓ, ਤੁਹਾਨੂੰ ਖੁੱਲੀ ਛੂਟ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਮੰਗਲਵਾਰ ਨੂੰ ਜੋ ਗ੍ਰਹਿ ਮੰਤਰਾਲੇ ਦੀ ਬੈਠਕ ਹੋਈ ਹੈ, ਇਸ ਬੈਠਕ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਸ਼ਟਰੀ ਸੁਰੱਖਿਆ ਗਾਰਡ ਦੇ ਐਨਐਸਜੀ ਦੇ ਬਾਰਡਰ ਸਿਕਿਉਰਿਟੀ ਫੋਰਸ, ਕੇਂਦਰੀ ਰਿਜ਼ਰਵ ਪੁਲਿਸ ਬਲ ਸੀਆਰਪੀਐਫ ਤੇ ਜੋ ਸਸ਼ਸਤਰ ਸੀਮਾ ਬਲ ਯਾਨੀ ਕਿ ਐਸਐਸਬੀ ਦੇ ਸੀਨੀਅਰ ਅਧਿਕਾਰੀ ਮੌਜੂਦ ਰਹੇ ਨੇ, ਯਾਨੀ ਕਿ ਹਰੇਕ ਫੌਜ ਦਾ ਹਰ ਮੁਖੀ ਉੱਥੇ ਮੌਜੂਦ ਰਿਹਾ। ਕੇਂਦਰ ਸਰਕਾਰ ਦੀ ਕੈਬਨਿਟ ਬੈਠਕ ਬੁੱਧਵਾਰ ਸਵੇਰੇ ਗਿਆਰਾਂ ਵਜੇ ਹੋਣੀ ਹੈ। ਕੱਲ ਨੂੰ ਕੈਬਨਿਟ ਮੀਟਿੰਗ ਵੀ ਸੱਦ ਲਈ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਠਕ ਦੀ ਪ੍ਰਧਾਨਗੀ ਕਰਨਗੇ। ਪਹਿਲਗਾਮ ਹਮਲੇ ਤੋਂ ਬਾਅਦ ਇਹ ਪਹਿਲੀ ਕੈਬਨਿਟ ਬੈਠਕ ਹੋਣ ਜਾ ਰਹੀ ਹੈ। ਭਾਰਤ ਨੇ ਮੰਗਲਵਾਰ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਐਕਸ ਹੈਂਡਲ ਯਾਨੀ ਕਿ ਟਵਿੱਟਰ ਹੈਂਡਲ ਨੂੰ ਰੋਕ ਦਿੱਤਾ ਸੀ। ਉਹ ਫਿਲਹਾਲ ਪਹਿਲਗਾਮ ਹਮਲੇ ਤੋਂ ਬਾਅਦ ਖਵਾਜਾ ਆਸਿਫ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਮੰਨਿਆ ਸੀ ਕਿ ਪਾਕਿਸਤਾਨ ਲੰਬੇ ਅਰਸੇ ਤੋਂ ਅੱਤਵਾਦੀ ਸੰਗਠਨਾਂ ਦੀ ਫੰਡਿੰਗ ਕਰਦਾ ਆ ਰਿਹਾ ਹੈ। ਭਾਰਤ ਨੇ ਸੋਮਵਾਰ ਨੂੰ ਸਤਾਰਾਂ ਪਾਕਿਸਤਾਨੀ ਯੂਟਿਊਬ ਚੈਨਲ ਨੂੰ ਬੈਨ ਕਰ ਦਿੱਤਾ ਸੀ। ਪਹਿਲਗਾਮ ਹਮਲੇ ਤੋਂ ਬਾਅਦ ਇੰਟੈਲੀਜੈਂਸ ਏਜੰਸੀਆਂ ਨੇ ਵੱਡੀ ਜਾਣਕਾਰੀ ਦਿੱਤੀ ਹੈ। ਇੰਟੈਲੀਜੈਂਸ ਏਜੰਸੀਆਂ ਦੇ ਸੂਤਰ ਦੱਸਦੇ ਨੇ ਕਿ ਹਮਲੇ ਦਾ ਮਾਸਟਰਮਾਈਂਡ ਪਾਕਿਸਤਾਨ ਦਾ ਸਾਬਕਾ ਐਸਐਸਜੀ ਕਮਾਂਡਰ ਹਾਸ਼ਿਮ ਮੂਸਾ ਹੈ। ਜੀ ਹਾਂ, ਉਹ ਹਾਸ਼ਿਮ ਮੂਸਾ ਜੋ ਪਹਿਲਗਾਮ ਹਮਲੇ ਦਾ ਨਾ ਸਿਰਫ ਮਾਸਟਰਮਾਈਂਡ ਹੈ, ਬਲਕਿ ਪਹਿਲਗਾਮ ਹਮਲੇ ਦੇ ਸਮੇਂ ਉਸ ਪਾਰਕ ਦੇ ਅੰਦਰ ਉਸ ਥਾਂ ਦੇ ਉੱਤੇ ਮੌਜੂਦ ਸੀ ਜਿੱਥੇ ਕਈ ਟੂਰਿਸਟਾਂ ਨੂੰ, ਕਈ ਬੇਕਸੂਰਿਆਂ ਨੂੰ ਮਾਰ ਦਿੱਤਾ ਗਿਆ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰ ਫਿਲਹਾਲ ਹੁਣ ਇਸ ਅੱਤਵਾਦ ਦੇ ਖਿਲਾਫ ਪੀਐਮ ਮੋਦੀ ਨੇ ਝੰਡਾ ਚੁੱਕ ਲਿਆ। ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਹਿ ਦਿੱਤਾ ਹੈ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਤੁਸੀਂ ਕਰ ਦੋ ਜੋ ਕਰਨਾ ਹੈ, ਤੁਹਾਨੂੰ ਖੁੱਲੀ ਛੂਟ ਦਿੱਤੀ ਜਾਂਦੀ ਹੈ। ਸਾਨੂੰ ਅੱਤਵਾਦ ਦਾ ਖਾਤਮਾ ਚਾਹੀਦਾ ਹੈ, ਅਸੀਂ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਛੂਟ ਦਿੰਦੇ ਹਾਂ। ਫਿਲਹਾਲ ਪੀਐਮ ਮੋਦੀ ਦਾ ਇਹ ਵੱਡਾ ਬਿਆਨ ਇੱਥੇ ਦੱਸਿਆ ਜਾਂਦਾ ਕਿ ਸਾਹਮਣੇ ਆ ਰਿਹਾ। ਇਸੇ ਵਿਚਾਲੇ ਦੱਸ ਦਈਏ ਕਿ ਲਸ਼ਕਰ ਨੇ ਜੋ ਮੂਸਾ ਨੂੰ ਜੰਮੂ ਕਸ਼ਮੀਰ ਭੇਜਿਆ ਸੀ ਤਾਂ ਕਿ ਉਹ ਸੁਰੱਖਿਆ ਬਲਾਂ ਤੇ ਗੈਰ ਕਸ਼ਮੀਰੀਆਂ ਤੇ ਹਮਲੇ ਨੂੰ ਅੰਜਾਮ ਦੇ ਸਕੇ। ਮੂਸਾ ਗੰਦਰਬਲ ਤੇ ਗਗਨੀਰ ਚ ਅਕਤੂਬਰ ਦੋ ਹਜ਼ਾਰ ਚੌਵੀ ਚ ਹਮਲੇ ਨੂੰ ਅੰਜਾਮ ਦਿੱਤਾ ਸੀ ਮੂਸੇ ਨੇ। ਇਸ ਵਿੱਚ ਕਈ ਮਜ਼ਦੂਰ ਤੇ ਇੱਕ ਸਥਾਨਕ ਡਾਕਟਰ ਦੀ ਜਾਨ ਚਲੇ ਗਈ ਸੀ। ਅਟੈਕ ਦੀ ਜਾਂਚ ਕਰ ਰਹੀ ਐਨਆਈਏ ਲਗਾਤਾਰ ਸੀਨ ਰੀਕ੍ਰੀਏਸ਼ਨ ਕਰ ਰਹੀ ਹੈ। ਏਜੰਸੀ ਅੱਤਵਾਦੀਆਂ ਦੀ ਮਦਦ ਕਰਨ ਵਾਲੇ ਸਥਾਨਕ ਨਾਗਰਿਕਾਂ ਦੀ ਤਲਾਸ਼ 'ਚ ਹੈ। ਬਾਈ ਅਪ੍ਰੈਲ ਨੂੰ ਪਹਿਲਗਾਮ ਦੀ ਬਾਇਸਰਨ ਘਾਟੀ ਵਿੱਚ ਹੋਏ ਹਮਲੇ 'ਚ ਛੱਬੀ ਲੋਕ, ਬੇਕਸੂਰ ਲੋਕ ਮਾਰੇ ਗਏ ਸਨ। ਤਾਂ ਅਜਿਹੇ ਵਿਚਾਲੇ ਪੀਐਮ ਮੋਦੀ ਦੀ ਵੱਡੀ ਸਟੇਟਮੈਂਟ ਕਹੀ ਜਾ ਸਕਦੀ ਹੈ, ਵੱਡਾ ਬਿਆਨ ਕਿਹਾ ਜਾ ਸਕਦਾ ਹੈ ਕਿ ਇੱਥੇ ਪੀਐਮ ਮੋਦੀ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਅੱਤਵਾਦ ਦੇ ਖਿਲਾਫ ਨਜਿੱਠਣ ਲਈ ਭਾਰਤ ਦੇ ਵੱਲੋਂ ਤਿੰਨਾਂ ਫੌਜੀਆਂ ਫੌਜਾਂ ਦੇ ਮੁਖੀਆਂ ਨੂੰ ਫਿਲਹਾਲ ਖੁੱਲੀ ਛੂਟ ਦਿੱਤੀ ਜਾਂਦੀ ਹੈ। ਸਮਾਂ ਤੇ ਸਥਾਨ, ਸਮਾਂ ਤੇ ਟਾਰਗੇਟ ਹੁਣ ਫੌਜ ਖੁਦ ਤੈਅ ਕਰ ਲਵੇ। ਸਮਾਂ ਕਦੋਂ ਕਹਿ ਸਕਦੇ ਅੱਤਵਾਦ ਦੇ ਖਿਲਾਫ ਐਕਸ਼ਨ ਲੈਣਾ ਜਾਂ ਹਮਲਾ ਕਰਨਾ ਹੈ, ਅੱਤਵਾਦ ਦੇ ਖਿਲਾਫ ਜਦੋਂ ਵੀ ਅਟੈਕ ਕਰਨਾ ਹੈ, ਤਾਂ ਸਮਾਂ ਤੁਹਾਡਾ, ਥਾਂ ਤੁਹਾਡੀ, ਟਾਰਗੇਟ ਤੁਹਾਡਾ, ਤੁਹਾਨੂੰ ਖੁੱਲੀ ਛੂਟ ਹੈ, ਤੁਹਾਨੂੰ ਕਿਸੇ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ। ਤੁਸੀਂ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦਿਓ ਤੇ ਅੱਤਵਾਦ ਦਾ ਜੜੋਂ ਸਫਾਇਆ ਕਰ ਦਿਓ। ਇਹ ਕੇਂਦਰ ਸਰਕਾਰ ਦੀ ਜੋ ਅੱਜ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਲਿੱਤਾ ਗਿਆ। ਪਰ ਫਿਲਹਾਲ ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਖਬਰ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਖਬਰ ਨੂੰ ਪੜ੍ਹ ਕੇ ਸੁਣਾਈਏ, ਜਿਸ ਕਿ ਗੌਰਵ ਰਾਣਾ ਲਿਖਦੇ ਨੇ ਗੁੱਡ ਡਿਸੀਜਨ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਪਰ ਫਿਲਹਾਲ ਇਸ ਨਾਲ ਕਿਆਸਰਾਈ ਲਾਈ ਜਾ ਸਕਦੀ ਹੈ ਕਿ ਅੱਜ ਦੀ ਰਾਤ ਬਹੁਤ ਵੱਡੀ ਰਾਤ ਰਹਿਣ ਵਾਲੀ ਹੈ। ਅੱਜ ਦੀ ਰਾਤ ਜੋ ਅੱਤਵਾਦ ਦੇ ਖਿਲਾਫ ਮੁਹਿੰਮ ਸ਼ਾਇਦ ਛੇੜ ਸਕਦੀ ਹੈ। ਇਸ ਵੇਲੇ ਫੌਜ ਮੁਖੀਆਂ ਦੇ ਵੱਲੋਂ ਅੱਤਵਾਦ ਦੇ ਖਿਲਾਫ ਅੱਜ ਰਾਤ ਤੋਂ ਐਕਸ਼ਨ ਸ਼ੁਰੂ ਕੀਤਾ ਜਾ ਸਕਦਾ ਹੈ। ਬੇਹੱਦ ਅਹਿਮ ਜਾਣਕਾਰੀ ਕਹੀ ਜਾ ਸਕਦੀ ਹੈ। ਕੱਲ੍ਹ ਨੂੰ ਕੈਬਨਿਟ ਦੀ ਬੈਠਕ ਵੀ ਸੱਦੀ ਹੈ। ਇਸ ਕੈਬਨਿਟ ਦੀ ਬੈਠਕ 'ਚ ਵੀ ਜ਼ਰੂਰ ਕੁਝ ਵੱਡਾ ਹੋਣ ਵਾਲਾ ਹੈ। ਫਿਲਹਾਲ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਉਸੇ ਕੈਬਨਿਟ ਮੀਟਿੰਗ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਮੋਦੀ ਦੇ ਵੱਲੋਂ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਅੱਤਵਾਦ ਬਰਦਾਸ਼ਤ ਨਹੀਂ, ਫੌਜ ਦੇ ਮੁਖੀਆਂ ਨੂੰ ਖੁੱਲੀ ਛੂਟ ਹੈ ਅੱਤਵਾਦ ਦਾ ਖਾਤਮਾ ਕਰ ਦੇਣ ਦੀ। ਸਮਾਂ, ਥਾਂ, ਟਾਰਗੇਟ ਸਭ ਕੁਝ ਉਹਨਾਂ ਨੇ ਖੁਦ ਤੈਅ ਕਰਨਾ ਹੈ, ਫੌਜ ਮੁਖੀਆਂ ਨੇ ਖੁਦ ਤੈਅ ਕਰਨਾ ਹੈ ਤੇ ਕਰ ਦੇਣਾ ਫਿਰ ਅੱਤਵਾਦ ਦਾ ਸਫਾਇਆ। ਅੱਤਵਾਦ ਦੇ ਸਫਾਏ ਦੀ ਮੁਹਿੰਮ ਸ਼ੁਰੂ ਕਰ ਦਿਓ, ਜੋ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਰਹੇ ਹੋ Jagbani ਤੇ ਮੈਂ ਹਾਂ ਦਿਲਸ਼ੇਰ। ਅਸਲ ਦੀ ਬਹੁਤ ਵੱਡੀ ਖਬਰ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ। ਜੀ ਹਾਂ, ਅੱਤਵਾਦ ਦਾ ਖਾਤਮਾ ਕਰਨ ਲਈ ਕਹਿ ਦਿੱਤਾ ਗਿਆ। ਪੀਐਮ ਮੋਦੀ ਦੇ ਵੱਲੋਂ ਅੱਜ ਦੁਪਹਿਰ ਦੇ ਸਮੇਂ ਪੀਐਮ ਮੋਦੀ ਵੱਲੋਂ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਤਿੰਨਾਂ ਫੌਜਾਂ ਦੇ ਮੁਖੀ ਸ਼ਾਮਲ ਹੋਏ ਤੇ ਇਸੇ ਮੀਟਿੰਗ ਤੋਂ ਬਾਅਦ ਹੁਣ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ। ਪੀਐਮ ਮੋਦੀ ਨੇ ਕਿਹਾ ਕਿ ਅਸੀਂ ਅੱਤਵਾਦ ਦੇ ਖਾਤਮੇ ਲਈ ਫੌਜ ਨੂੰ ਖੁੱਲੀ ਛੂਟ ਦੇ ਰਹੇ ਹਾਂ। ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਫੌਜ ਨੇ ਹੁਣ ਟਾਰਗੇਟ ਅਤੇ ਸਮਾਂ ਖੁਦ ਤੈਅ ਕਰਨਾ, ਇਹ ਪੀਐਮ ਮੋਦੀ ਨੇ ਕਹਿ ਦਿੱਤਾ ਹੈ। ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਅੱਜ ਬੈਠਕ ਹੋਈ ਹੈ। ਇਸ ਬੈਠਕ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਐਲਾਨ ਹੈ। ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹਮਲਾ ਹੋਇਆ। ਇਸ ਹਮਲੇ ਤੋਂ ਬਾਅਦ ਲਗਾਤਾਰ ਅੱਤਵਾਦ ਦੇ ਵਿਰੋਧ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਬੇਹੱਦ ਸਖਤ ਰੁਖ ਅਪਣਾਏ ਨਜ਼ਰ ਆ ਰਹੇ ਸਨ। ਪਾਕਿਸਤਾਨ ਨੂੰ ਲੱਗਦਾ ਸੀ ਕਿ ਅੱਜ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ, ਕੱਲ੍ਹ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਸੀ। ਪਰ ਹੁਣ ਅੱਜ ਜੋ ਖਬਰ ਸਾਹਮਣੇ ਆਈ ਹੈ ਕਿ ਅੱਤਵਾਦ ਦਾ ਖਾਤਮਾ ਕਰਾਂਗੇ, ਪੀਐਮ ਮੋਦੀ ਦੇ ਵੱਲੋਂ ਸਾਫ਼ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਫੌਜ ਸਮਾਂ ਅਤੇ ਥਾਂ, ਟਾਰਗੇਟ ਆਪਣਾ ਖੁਦ ਤੈਅ ਕਰੇਗੀ। ਅਸੀਂ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ, ਅੱਤਵਾਦ ਦਾ ਖਾਤਮਾ ਅਸੀਂ ਚਾਹੁੰਦੇ ਹਾਂ, ਇਹ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਜੀ ਹਾਂ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦਿੱਤੀ, ਕਹਿ ਦਿੱਤਾ ਹੈ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਤੁਸੀਂ ਕਰ ਦਿਓ ਅੱਤਵਾਦ ਦਾ ਖਾਤਮਾ। ਹੁਣ ਇਹ ਅੱਤਵਾਦ ਦਾ ਖਾਤਮਾ ਫੌਜ ਦੇਸ਼ ਦੇ ਅੰਦਰ ਰਹਿ ਕੇ ਕਰਦੀ ਹੈ, ਦੇਸ਼ ਤੋਂ ਬਾਹਰ ਜਾ ਕੇ ਕਰਦੀ ਹੈ। ਕਿਸ ਤਰੀਕੇ ਦੇ ਨਾਲ ਇਹ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਪਾਕਿਸਤਾਨ ਦੇ ਉੱਤੇ ਕੋਈ ਵੱਡਾ ਐਕਸ਼ਨ ਲੈਣ ਦੀ ਤਿਆਰੀ 'ਚ ਹੈ ਭਾਰਤ। ਫਿਲਹਾਲ ਇੱਥੇ ਵੱਡਾ ਸਵਾਲ ਇਹ ਖੜਾ ਜ਼ਰੂਰ ਹੋ ਰਿਹਾ ਹੈ, ਪਰ ਇਸ ਨੂੰ ਸਿੱਧੇ ਤੌਰ ਤੇ ਨਹੀਂ ਆਖਿਆ ਜਾ ਸਕਦਾ। ਪਰ ਹੁਣ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦੇਵੇਗੀ ਭਾਰਤ ਦੀਆਂ ਤਿੰਨੇ ਫੌਜਾਂ। ਜੀ ਹਾਂ, ਜਲ ਸੈਨਾ ਦੀ ਗੱਲ ਕਰਾਂ, ਥਲ ਸੈਨਾ ਦੀ ਗੱਲ ਕਰਾਂ ਜਾਂ ਫਿਰ ਹਵਾਈ ਸੈਨਾ, ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਖੁੱਲੀ ਛੂਟ ਦਿੱਤੀ ਹੈ। ਆਖ ਦਿੱਤਾ ਹੈ, ਜਾਓ ਕਰ ਦਿਓ ਅੱਤਵਾਦ ਦਾ ਖਾਤਮਾ ਕਰ ਦਿਓ, ਉਸ ਲੰਕਾ ਨੂੰ ਢਾਹ ਦਿਓ, ਕਹਿ ਸਕਦੇ ਹਾਂ ਜੋ ਪਾਪਾਂ ਦੇ ਘੜਾ ਜਿੱਥੇ ਅੱਤਵਾਦ ਪਣਪ ਰਿਹਾ ਇਸ ਵੇਲੇ, ਅੱਤਵਾਦ ਦਾ ਜੋ ਉੱਥੇ ਸ਼ਰਨ ਲੈ ਰਿਹਾ। ਫਿਲਹਾਲ ਅੱਤਵਾਦੀਆਂ ਦਾ ਖਾਤਮਾ ਕਰਨ ਲਈ ਨਰਿੰਦਰ ਮੋਦੀ ਦੇ ਵੱਲੋਂ ਸਿੱਧੇ ਤੌਰ ਤੇ ਆਖ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਤੋਂ ਬਾਅਦ ਮੰਗਲਵਾਰ ਨੂੰ ਪੀਐਮ ਮੋਦੀ ਨੇ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਿਹਾ ਕਿ ਉਹਨਾਂ ਨੂੰ ਅੱਤਵਾਦ ਦਾ ਨਜਿੱਠਣ ਲਈ ਖੁੱਲੀ ਛੂਟ ਹੈ। ਪਹਿਲਗਾਮ ਹਮਲੇ ਦਾ ਕਰਾਰਾ ਜਵਾਬ ਦੇਣ ਲਈ ਰਾਸ਼ਟਰ ਜੋ ਸੰਕਲਪਬੱਧ ਹੈ। ਫਿਲਹਾਲ ਇਸ ਦਾ ਤਰੀਕਾ, ਟੀਚਾ ਅਤੇ ਸਮਾਂ ਹੁਣ ਫੌਜ ਨੇ ਤੈਅ ਕਰਨਾ ਹੈ। ਅਸੀਂ ਸੈਨਾ ਦੀ ਸਮਰੱਥਾ ਤੇ ਸਾਨੂੰ ਪੂਰਾ ਭਰੋਸਾ ਹੈ। ਪੀਐਮ ਮੋਦੀ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ Rajnath Singh, Chief Defence Staff Anil Chauhan, National Security Adviser Ajit Doval ਤੇ ਤਿੰਨਾਂ ਫੌਜਾਂ ਦੇ ਮੁਖੀਆਂ ਦੇ ਨਾਲ ਡੇਢ ਘੰਟੇ ਦੇ ਲਗਭਗ ਬੈਠਕ ਕੀਤੀ ਹੈ। ਇਸ ਬੈਠਕ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਕਰ ਦਿਓ ਜੋ ਤੁਸੀਂ ਕਰ ਸਕਦੇ ਹੋ, ਤੁਹਾਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਸਾਨੂੰ ਅੱਤਵਾਦ ਦਾ ਖਾਤਮਾ ਚਾਹੀਦਾ ਹੈ ਦੇਸ਼ ਦੇ ਅੰਦਰ ਜਾਂ ਦੇਸ਼ ਦੇ ਬਾਹਰ। ਸਾਨੂੰ ਦੇਸ਼ ਵਿਰੋਧੀ ਅੱਤਵਾਦ ਨਹੀਂ ਚਾਹੀਦਾ। ਸਾਨੂੰ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ ਜਿਹੜੇ ਦੇਸ਼ ਦੇ ਅੰਦਰ ਇਸ ਵੇਲੇ ਮਾਹੌਲ ਖਰਾਬ ਕਰਨ ਜਾਂ ਦੇਸ਼ ਦੇ ਵਿੱਚ ਅੱਤਵਾਦ ਫੈਲਾਉਣ। ਇਹ ਸਿੱਧੇ ਸ਼ਬਦਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਵੱਡਾ ਬਿਆਨ ਕਿਹਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਬਿਆਨ ਬਹੁਤ ਅਹਿਮ ਹੈ ਅਜਿਹੇ ਸਮੇਂ ਦੇ ਵਿੱਚ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਚੌਂਕੀਆਂ ਤੇ ਲਗਾਤਾਰ ਫਾਇਰਿੰਗ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਰਹੀ ਹੈ ਬਾਈ ਤਰੀਕ ਤੋਂ ਲੈ ਕੇ ਹੁਣ ਤੱਕ। ਫਿਲਹਾਲ ਜਦੋਂ ਬਾਈ ਤਰੀਕ ਨੂੰ ਪਹਿਲਗਾਮ ਹਮਲਾ ਹੋਇਆ, ਭਾਰਤ ਨੇ ਸਖਤ ਐਕਸ਼ਨ ਲਿਆ। ਭਾਰਤ ਨੇ ਪਹਿਲਾਂ ਤਾਂ ਸਿੰਧੂ ਜਲ ਸਮਝੌਤਾ ਰੱਦ ਕੀਤਾ, ਜਿਸ ਤੋਂ ਬਾਅਦ ਪਾਕਿਸਤਾਨ ਨੇ ਐਲਓਸੀ ਨੂੰ ਮੰਨਣ ਤੋਂ ਇਨਕਾਰ ਕਰਦੇ ਹੋਏ ਸ਼ਿਮਲਾ ਸਮਝੌਤਾ ਰੱਦ ਕੀਤਾ। ਸ਼ਿਮਲਾ ਸਮਝੌਤਾ ਹੀ ਅਜਿਹਾ ਸਮਝੌਤਾ ਸੀ ਜਿਸ ਦੇ ਤਹਿਤ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਲਾਈਨ ਆਫ ਕੰਟਰੋਲ ਹੈ, ਐਲਓਸੀ ਹੈ, ਉਸ ਨੂੰ ਮਾਨਤਾ ਦਿੱਤੀ ਗਈ ਸੀ। ਇਸ ਸਮਝੌਤੇ ਨੂੰ ਮੰਨਣ ਤੋਂ ਪਾਕਿਸਤਾਨ ਨੇ ਪਹਿਲਾਂ ਇਨਕਾਰ ਕੀਤਾ, ਫਿਰ ਲਗਾਤਾਰ ਚੌਂਕੀਆਂ ਤੇ ਫਾਇਰਿੰਗ ਹੁੰਦੀ ਹੈ। ਅੱਤਵਾਦ ਹਮੇਸ਼ਾ ਕਹਿ ਸਕਦੇ ਹੋ ਕਿ ਪਾਕਿਸਤਾਨ ਦੀ ਪੁਸ਼ਤ ਪਨਾਹੀ ਦੇ ਵਿੱਚ ਪਨਪਦਾ ਰਿਹਾ ਤੇ ਭਾਰਤ ਆ ਕੇ ਹਮਲੇ ਕਰਦੇ ਰਹੇ। ਫਿਲਹਾਲ ਜੋ ਦੱਸਿਆ ਜਾਂਦਾ ਕਿ ਪਹਿਲਗਾਮ ਹਮਲੇ ਦੇ ਵਿੱਚ ਵੀ ਇੱਕ ਅੱਤਵਾਦੀ ਦੀ ਪਹਿਚਾਣ ਹੋਈ ਹੈ ਜੋ ਪਾਕਿਸਤਾਨ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ, ਪਾਕਿਸਤਾਨ ਤੋਂ ਟ੍ਰੇਨਡ ਹੋਇਆ। ਅੱਜ ਉਸ ਦੇ ਬਾਰੇ ਵੀ ਖੁਲਾਸਾ ਹੋਇਆ ਤੇ ਹੁਣ ਅੱਜ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਤਵਾਦ ਦੇ ਖਾਤਮੇ ਦੇ ਲਈ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਪੀਐਮ ਮੋਦੀ ਦੇ ਵੱਲੋਂ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਿ ਸਮਾਂ ਤੇ ਟਾਰਗੇਟ ਤੁਸੀਂ ਤੈਅ ਕਰ ਲਓ, ਤੁਹਾਨੂੰ ਖੁੱਲੀ ਛੂਟ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਮੰਗਲਵਾਰ ਨੂੰ ਜੋ ਗ੍ਰਹਿ ਮੰਤਰਾਲੇ ਦੀ ਬੈਠਕ ਹੋਈ ਹੈ, ਇਸ ਬੈਠਕ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਸ਼ਟਰੀ ਸੁਰੱਖਿਆ ਗਾਰਡ ਦੇ ਐਨਐਸਜੀ ਦੇ ਬਾਰਡਰ ਸਿਕਿਉਰਿਟੀ ਫੋਰਸ, ਕੇਂਦਰੀ ਰਿਜ਼ਰਵ ਪੁਲਿਸ ਬਲ ਸੀਆਰਪੀਐਫ ਤੇ ਜੋ ਸਸ਼ਸਤਰ ਸੀਮਾ ਬਲ ਯਾਨੀ ਕਿ ਐਸਐਸਬੀ ਦੇ ਸੀਨੀਅਰ ਅਧਿਕਾਰੀ ਮੌਜੂਦ ਰਹੇ ਨੇ, ਯਾਨੀ ਕਿ ਹਰੇਕ ਫੌਜ ਦਾ ਹਰ ਮੁਖੀ ਉੱਥੇ ਮੌਜੂਦ ਰਿਹਾ। ਕੇਂਦਰ ਸਰਕਾਰ ਦੀ ਕੈਬਨਿਟ ਬੈਠਕ ਬੁੱਧਵਾਰ ਸਵੇਰੇ ਗਿਆਰਾਂ ਵਜੇ ਹੋਣੀ ਹੈ। ਕੱਲ ਨੂੰ ਕੈਬਨਿਟ ਮੀਟਿੰਗ ਵੀ ਸੱਦ ਲਈ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਠਕ ਦੀ ਪ੍ਰਧਾਨਗੀ ਕਰਨਗੇ। ਪਹਿਲਗਾਮ ਹਮਲੇ ਤੋਂ ਬਾਅਦ ਇਹ ਪਹਿਲੀ ਕੈਬਨਿਟ ਬੈਠਕ ਹੋਣ ਜਾ ਰਹੀ ਹੈ। ਭਾਰਤ ਨੇ ਮੰਗਲਵਾਰ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਐਕਸ ਹੈਂਡਲ ਯਾਨੀ ਕਿ ਟਵਿੱਟਰ ਹੈਂਡਲ ਨੂੰ ਰੋਕ ਦਿੱਤਾ ਸੀ। ਉਹ ਫਿਲਹਾਲ ਪਹਿਲਗਾਮ ਹਮਲੇ ਤੋਂ ਬਾਅਦ ਖਵਾਜਾ ਆਸਿਫ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਵਿੱਚ ਉਹਨਾਂ ਨੇ ਮੰਨਿਆ ਸੀ ਕਿ ਪਾਕਿਸਤਾਨ ਲੰਬੇ ਅਰਸੇ ਤੋਂ ਅੱਤਵਾਦੀ ਸੰਗਠਨਾਂ ਦੀ ਫੰਡਿੰਗ ਕਰਦਾ ਆ ਰਿਹਾ ਹੈ। ਭਾਰਤ ਨੇ ਸੋਮਵਾਰ ਨੂੰ ਸਤਾਰਾਂ ਪਾਕਿਸਤਾਨੀ ਯੂਟਿਊਬ ਚੈਨਲ ਨੂੰ ਬੈਨ ਕਰ ਦਿੱਤਾ ਸੀ। ਪਹਿਲਗਾਮ ਹਮਲੇ ਤੋਂ ਬਾਅਦ ਇੰਟੈਲੀਜੈਂਸ ਏਜੰਸੀਆਂ ਨੇ ਵੱਡੀ ਜਾਣਕਾਰੀ ਦਿੱਤੀ ਹੈ। ਇੰਟੈਲੀਜੈਂਸ ਏਜੰਸੀਆਂ ਦੇ ਸੂਤਰ ਦੱਸਦੇ ਨੇ ਕਿ ਹਮਲੇ ਦਾ ਮਾਸਟਰਮਾਈਂਡ ਪਾਕਿਸਤਾਨ ਦਾ ਸਾਬਕਾ ਐਸਐਸਜੀ ਕਮਾਂਡਰ ਹਾਸ਼ਿਮ ਮੂਸਾ ਹੈ। ਜੀ ਹਾਂ, ਉਹ ਹਾਸ਼ਿਮ ਮੂਸਾ ਜੋ ਪਹਿਲਗਾਮ ਹਮਲੇ ਦਾ ਨਾ ਸਿਰਫ ਮਾਸਟਰਮਾਈਂਡ ਹੈ, ਬਲਕਿ ਪਹਿਲਗਾਮ ਹਮਲੇ ਦੇ ਸਮੇਂ ਉਸ ਪਾਰਕ ਦੇ ਅੰਦਰ ਉਸ ਥਾਂ ਦੇ ਉੱਤੇ ਮੌਜੂਦ ਸੀ ਜਿੱਥੇ ਕਈ ਟੂਰਿਸਟਾਂ ਨੂੰ, ਕਈ ਬੇਕਸੂਰਿਆਂ ਨੂੰ ਮਾਰ ਦਿੱਤਾ ਗਿਆ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰ ਫਿਲਹਾਲ ਹੁਣ ਇਸ ਅੱਤਵਾਦ ਦੇ ਖਿਲਾਫ ਪੀਐਮ ਮੋਦੀ ਨੇ ਝੰਡਾ ਚੁੱਕ ਲਿਆ। ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਹਿ ਦਿੱਤਾ ਹੈ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਤੁਸੀਂ ਕਰ ਦੋ ਜੋ ਕਰਨਾ ਹੈ, ਤੁਹਾਨੂੰ ਖੁੱਲੀ ਛੂਟ ਦਿੱਤੀ ਜਾਂਦੀ ਹੈ। ਸਾਨੂੰ ਅੱਤਵਾਦ ਦਾ ਖਾਤਮਾ ਚਾਹੀਦਾ ਹੈ, ਅਸੀਂ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਛੂਟ ਦਿੰਦੇ ਹਾਂ। ਫਿਲਹਾਲ ਪੀਐਮ ਮੋਦੀ ਦਾ ਇਹ ਵੱਡਾ ਬਿਆਨ ਇੱਥੇ ਦੱਸਿਆ ਜਾਂਦਾ ਕਿ ਸਾਹਮਣੇ ਆ ਰਿਹਾ। ਇਸੇ ਵਿਚਾਲੇ ਦੱਸ ਦਈਏ ਕਿ ਲਸ਼ਕਰ ਨੇ ਜੋ ਮੂਸਾ ਨੂੰ ਜੰਮੂ ਕਸ਼ਮੀਰ ਭੇਜਿਆ ਸੀ ਤਾਂ ਕਿ ਉਹ ਸੁਰੱਖਿਆ ਬਲਾਂ ਤੇ ਗੈਰ ਕਸ਼ਮੀਰੀਆਂ ਤੇ ਹਮਲੇ ਨੂੰ ਅੰਜਾਮ ਦੇ ਸਕੇ। ਮੂਸਾ ਗੰਦਰਬਲ ਤੇ ਗਗਨੀਰ ਚ ਅਕਤੂਬਰ ਦੋ ਹਜ਼ਾਰ ਚੌਵੀ ਚ ਹਮਲੇ ਨੂੰ ਅੰਜਾਮ ਦਿੱਤਾ ਸੀ ਮੂਸੇ ਨੇ। ਇਸ ਵਿੱਚ ਕਈ ਮਜ਼ਦੂਰ ਤੇ ਇੱਕ ਸਥਾਨਕ ਡਾਕਟਰ ਦੀ ਜਾਨ ਚਲੇ ਗਈ ਸੀ। ਅਟੈਕ ਦੀ ਜਾਂਚ ਕਰ ਰਹੀ ਹੈ ਐਨਆਈਏ, ਲਗਾਤਾਰ ਸੀਨ ਰੀਕ੍ਰੀਏਸ਼ਨ ਕਰ ਰਹੀ ਹੈ। ਏਜੰਸੀ ਅੱਤਵਾਦੀਆਂ ਦੀ ਮਦਦ ਕਰਨ ਵਾਲੇ ਸਥਾਨਕ ਨਾਗਰਿਕਾਂ ਦੀ ਤਲਾਸ਼ 'ਚ ਹੈ। ਬਾਈ ਅਪ੍ਰੈਲ ਨੂੰ ਪਹਿਲਗਾਮ ਦੀ ਬਾਇਸਰਨ ਘਾਟੀ ਵਿੱਚ ਹੋਏ ਹਮਲੇ 'ਚ ਛੱਬੀ ਲੋਕ, ਬੇਕਸੂਰ ਲੋਕ ਮਾਰੇ ਗਏ ਸਨ। ਤਾਂ ਅਜਿਹੇ ਵਿਚਾਲੇ ਪੀਐਮ ਮੋਦੀ ਦੀ ਵੱਡੀ ਸਟੇਟਮੈਂਟ ਕਹੀ ਜਾ ਸਕਦੀ ਹੈ, ਵੱਡਾ ਬਿਆਨ ਕਿਹਾ ਜਾ ਸਕਦਾ ਹੈ ਕਿ ਇੱਥੇ ਪੀਐਮ ਮੋਦੀ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਅੱਤਵਾਦ ਦੇ ਖਿਲਾਫ ਨਜਿੱਠਣ ਲਈ ਭਾਰਤ ਦੇ ਵੱਲੋਂ ਤਿੰਨਾਂ ਫੌਜੀਆਂ ਫੌਜਾਂ ਦੇ ਮੁਖੀਆਂ ਨੂੰ ਫਿਲਹਾਲ ਖੁੱਲੀ ਛੂਟ ਦਿੱਤੀ ਜਾਂਦੀ ਹੈ। ਸਮਾਂ ਤੇ ਸਥਾਨ, ਸਮਾਂ ਤੇ ਟਾਰਗੇਟ ਹੁਣ ਫੌਜ ਖੁਦ ਤੈਅ ਕਰ ਲਵੇ। ਸਮਾਂ ਕਦੋਂ ਕਹਿ ਸਕਦੇ ਅੱਤਵਾਦ ਦੇ ਖਿਲਾਫ ਐਕਸ਼ਨ ਲੈਣਾ ਜਾਂ ਹਮਲਾ ਕਰਨਾ ਹੈ, ਅੱਤਵਾਦ ਦੇ ਖਿਲਾਫ ਜਦੋਂ ਵੀ ਅਟੈਕ ਕਰਨਾ ਹੈ, ਤਾਂ ਸਮਾਂ ਤੁਹਾਡਾ, ਥਾਂ ਤੁਹਾਡੀ, ਟਾਰਗੇਟ ਤੁਹਾਡਾ, ਤੁਹਾਨੂੰ ਖੁੱਲੀ ਛੂਟ ਹੈ, ਤੁਹਾਨੂੰ ਕਿਸੇ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ। ਤੁਸੀਂ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦਿਓ ਤੇ ਅੱਤਵਾਦ ਦਾ ਜੜੋਂ ਸਫਾਇਆ ਕਰ ਦਿਓ। ਇਹ ਕੇਂਦਰ ਸਰਕਾਰ ਦੀ ਜੋ ਅੱਜ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਲਿੱਤਾ ਗਿਆ। ਪਰ ਫਿਲਹਾਲ ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਖਬਰ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਖਬਰ ਨੂੰ ਪੜ੍ਹ ਕੇ ਸੁਣਾਈਏ, ਜਿਸ ਕਿ ਗੌਰਵ ਰਾਣਾ ਲਿਖਦੇ ਨੇ ਗੁੱਡ ਡਿਸੀਜਨ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਪਰ ਫਿਲਹਾਲ ਇਸ ਨਾਲ ਕਿਆਸਰਾਈ ਲਾਈ ਜਾ ਸਕਦੀ ਹੈ ਕਿ ਅੱਜ ਦੀ ਰਾਤ ਬਹੁਤ ਵੱਡੀ ਰਾਤ ਰਹਿਣ ਵਾਲੀ ਹੈ। ਅੱਜ ਦੀ ਰਾਤ ਜੋ ਅੱਤਵਾਦ ਦੇ ਖਿਲਾਫ ਮੁਹਿੰਮ ਸ਼ਾਇਦ ਛੇੜ ਸਕਦੀ ਹੈ। ਇਸ ਵੇਲੇ ਫੌਜ ਮੁਖੀਆਂ ਦੇ ਵੱਲੋਂ ਅੱਤਵਾਦ ਦੇ ਖਿਲਾਫ ਅੱਜ ਰਾਤ ਤੋਂ ਐਕਸ਼ਨ ਸ਼ੁਰੂ ਕੀਤਾ ਜਾ ਸਕਦਾ ਹੈ। ਬੇਹੱਦ ਅਹਿਮ ਜਾਣਕਾਰੀ ਕਹੀ ਜਾ ਸਕਦੀ ਹੈ। ਕੱਲ੍ਹ ਨੂੰ ਕੈਬਨਿਟ ਦੀ ਬੈਠਕ ਵੀ ਸੱਦੀ ਹੈ। ਇਸ ਕੈਬਨਿਟ ਦੀ ਬੈਠਕ 'ਚ ਵੀ ਜ਼ਰੂਰ ਕੁਝ ਵੱਡਾ ਹੋਣ ਵਾਲਾ ਹੈ। ਫਿਲਹਾਲ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਉਸੇ ਕੈਬਨਿਟ ਮੀਟਿੰਗ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਮੋਦੀ ਦੇ ਵੱਲੋਂ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਅੱਤਵਾਦ ਬਰਦਾਸ਼ਤ ਨਹੀਂ, ਫੌਜ ਦੇ ਮੁਖੀਆਂ ਨੂੰ ਖੁੱਲੀ ਛੂਟ ਹੈ ਅੱਤਵਾਦ ਦਾ ਖਾਤਮਾ ਕਰ ਦੇਣ ਦੀ। ਸਮਾਂ, ਥਾਂ, ਟਾਰਗੇਟ ਸਭ ਕੁਝ ਉਹਨਾਂ ਨੇ ਖੁਦ ਤੈਅ ਕਰਨਾ ਹੈ, ਫੌਜ ਮੁਖੀਆਂ ਨੇ ਖੁਦ ਤੈਅ ਕਰਨਾ ਹੈ ਤੇ ਕਰ ਦੇਣਾ ਫਿਰ ਅੱਤਵਾਦ ਦਾ ਸਫਾਇਆ। ਅੱਤਵਾਦ ਦੇ ਸਫਾਏ ਦੀ ਮੁਹਿੰਮ ਸ਼ੁਰੂ ਕਰ ਦਿਓ, ਜੋ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਰਹੇ ਹੋ Jagbani ਤੇ ਮੈਂ ਹਾਂ ਦਿਲਸ਼ੇਰ ਰਸੂਲ ਦੀ। ਬਹੁਤ ਵੱਡੀ ਖਬਰ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ। ਜੀ ਹਾਂ, ਅੱਤਵਾਦ ਦਾ ਖਾਤਮਾ ਕਰਨ ਲਈ ਕਹਿ ਦਿੱਤਾ ਗਿਆ। ਪੀਐਮ ਮੋਦੀ ਦੇ ਵੱਲੋਂ ਅੱਜ ਦੁਪਹਿਰ ਦੇ ਸਮੇਂ ਪੀਐਮ ਮੋਦੀ ਵੱਲੋਂ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਤਿੰਨਾਂ ਫੌਜਾਂ ਦੇ ਮੁਖੀ ਸ਼ਾਮਲ ਹੋਏ ਤੇ ਇਸੇ ਮੀਟਿੰਗ ਤੋਂ ਬਾਅਦ ਹੁਣ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ। ਪੀਐਮ ਮੋਦੀ ਨੇ ਕਿਹਾ ਕਿ ਅਸੀਂ ਅੱਤਵਾਦ ਦੇ ਖਾਤਮੇ ਲਈ ਫੌਜ ਨੂੰ ਖੁੱਲੀ ਛੂਟ ਦੇ ਰਹੇ ਹਾਂ। ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਫੌਜ ਨੇ ਹੁਣ ਟਾਰਗੇਟ ਅਤੇ ਸਮਾਂ ਖੁਦ ਤੈਅ ਕਰਨਾ, ਇਹ ਪੀਐਮ ਮੋਦੀ ਨੇ ਕਹਿ ਦਿੱਤਾ ਹੈ। ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਅੱਜ ਬੈਠਕ ਹੋਈ ਹੈ। ਇਸ ਬੈਠਕ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਐਲਾਨ ਹੈ। ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹਮਲਾ ਹੋਇਆ। ਇਸ ਹਮਲੇ ਤੋਂ ਬਾਅਦ ਲਗਾਤਾਰ ਅੱਤਵਾਦ ਦੇ ਵਿਰੋਧ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਬੇਹੱਦ ਸਖਤ ਰੁਖ ਅਪਣਾਏ ਨਜ਼ਰ ਆ ਰਹੇ ਸਨ। ਪਾਕਿਸਤਾਨ ਨੂੰ ਲੱਗਦਾ ਸੀ ਕਿ ਅੱਜ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ, ਕੱਲ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਸੀ, ਪਰ ਹੁਣ ਅੱਜ ਜੋ ਖਬਰ ਸਾਹਮਣੇ ਆਈ ਹੈ ਕਿ ਅੱਤਵਾਦ ਦਾ ਖਾਤਮਾ ਕਰਾਂਗੇ, ਪੀਐਮ ਮੋਦੀ ਦੇ ਵੱਲੋਂ ਸਾਫ਼ ਤੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਫੌਜ ਸਮਾਂ ਅਤੇ ਥਾਂ, ਟਾਰਗੇਟ ਆਪਣਾ ਖੁਦ ਤੈਅ ਕਰੇਗੀ। ਅਸੀਂ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ, ਅੱਤਵਾਦ ਦਾ ਖਾਤਮਾ ਅਸੀਂ ਚਾਹੁੰਦੇ ਹਾਂ, ਇਹ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਜੀ ਹਾਂ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦਿੱਤੀ, ਕਹਿ ਦਿੱਤਾ ਹੈ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਤੁਸੀਂ ਕਰ ਦਿਓ ਅੱਤਵਾਦ ਦਾ ਖਾਤਮਾ। ਹੁਣ ਇਹ ਅੱਤਵਾਦ ਦਾ ਖਾਤਮਾ ਫੌਜ ਦੇਸ਼ ਦੇ ਅੰਦਰ ਰਹਿ ਕੇ ਕਰਦੀ ਹੈ, ਦੇਸ਼ ਤੋਂ ਬਾਹਰ ਜਾ ਕੇ ਕਰਦੀ ਹੈ। ਕਿਸ ਤਰੀਕੇ ਦੇ ਨਾਲ ਇਹ ਅੱਤਵਾਦ ਦਾ ਖਾਤਮਾ ਕੀਤਾ ਜਾਵੇਗਾ, ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਪਾਕਿਸਤਾਨ ਦੇ ਉੱਤੇ ਕੋਈ ਵੱਡਾ ਐਕਸ਼ਨ ਲੈਣ ਦੀ ਤਿਆਰੀ 'ਚ ਹੈ ਭਾਰਤ। ਫਿਲਹਾਲ ਇੱਥੇ ਵੱਡਾ ਸਵਾਲ ਇਹ ਖੜਾ ਜ਼ਰੂਰ ਹੋ ਰਿਹਾ ਹੈ, ਪਰ ਇਸ ਨੂੰ ਸਿੱਧੇ ਤੌਰ ਤੇ ਨਹੀਂ ਆਖਿਆ ਜਾ ਸਕਦਾ। ਪਰ ਹੁਣ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦੇਵੇਗੀ ਭਾਰਤ ਦੀਆਂ ਤਿੰਨੇ ਫੌਜਾਂ। ਜੀ ਹਾਂ, ਜਲ ਸੈਨਾ ਦੀ ਗੱਲ ਕਰਾਂ, ਥਲ ਸੈਨਾ ਦੀ ਗੱਲ ਕਰਾਂ ਜਾਂ ਫਿਰ ਹਵਾਈ ਸੈਨਾ, ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਖੁੱਲੀ ਛੂਟ ਦਿੱਤੀ ਹੈ। ਆਖ ਦਿੱਤਾ ਹੈ ਜਾਓ, ਕਰ ਦਿਓ ਅੱਤਵਾਦ ਦਾ ਖਾਤਮਾ ਕਰ ਦਿਓ, ਉਸ ਲੰਕਾ ਨੂੰ ਢਾਹ ਦਿਓ, ਕਹਿ ਸਕਦੇ ਹਾਂ ਜੋ ਪਾਪਾਂ ਦੇ ਘੜਾ ਜਿੱਥੇ ਅੱਤਵਾਦ ਪਣਪ ਰਿਹਾ ਇਸ ਵੇਲੇ, ਅੱਤਵਾਦ ਜੋ ਉੱਥੇ ਸ਼ਰਨ ਲੈ ਰਿਹਾ। ਫਿਲਹਾਲ ਅੱਤਵਾਦੀਆਂ ਦਾ ਖਾਤਮਾ ਕਰਨ ਲਈ ਨਰਿੰਦਰ ਮੋਦੀ ਦੇ ਵੱਲੋਂ ਸਿੱਧੇ ਤੌਰ ਤੇ ਆਖ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਤੋਂ ਬਾਅਦ ਮੰਗਲਵਾਰ ਨੂੰ ਪੀਐਮ ਮੋਦੀ ਨੇ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਿਹਾ ਕਿ ਉਹਨਾਂ ਨੂੰ ਅੱਤਵਾਦ ਦਾ ਨਜਿੱਠਣ ਲਈ ਖੁੱਲੀ ਛੂਟ ਹੈ। ਪਹਿਲਗਾਮ ਹਮਲੇ ਦਾ ਕਰਾਰਾ ਜਵਾਬ ਦੇਣ ਲਈ ਰਾਸ਼ਟਰ ਜੋ ਸੰਕਲਪਬੱਧ ਹੈ। ਫਿਲਹਾਲ ਇਸ ਦਾ ਤਰੀਕਾ, ਟੀਚਾ ਅਤੇ ਸਮਾਂ ਹੁਣ ਫੌਜ ਨੇ ਤੈਅ ਕਰਨਾ ਹੈ। ਅਸੀਂ ਸੈਨਾ ਦੀ ਸਮਰੱਥਾ ਤੇ ਸਾਨੂੰ ਪੂਰਾ ਭਰੋਸਾ ਹੈ। ਪੀਐਮ ਮੋਦੀ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ ਰਾਜਨਾਥ ਸਿੰਘ Chief defence staff Anil Chauhan, national security adviser Ajit Doval ਤੇ ਤਿੰਨਾਂ ਫੌਜਾਂ ਦੇ ਮੁਖੀਆਂ ਦੇ ਨਾਲ ਡੇਢ ਘੰਟੇ ਦੇ ਲਗਭਗ ਬੈਠਕ ਕੀਤੀ ਹੈ। ਇਸ ਬੈਠਕ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਕਰ ਦਿਓ ਜੋ ਤੁਸੀਂ ਕਰ ਸਕਦੇ ਹੋ, ਤੁਹਾਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਸਾਨੂੰ ਅੱਤਵਾਦ ਦਾ ਖਾਤਮਾ ਚਾਹੀਦਾ ਹੈ, ਦੇਸ਼ ਦੇ ਅੰਦਰ ਜਾਂ ਦੇਸ਼ ਦੇ ਬਾਹਰ ਸਾਨੂੰ ਦੇਸ਼ ਵਿਰੋਧੀ ਅੱਤਵਾਦ ਨਹੀਂ ਚਾਹੀਦਾ। ਸਾਨੂੰ ਅਜਿਹੇ ਲੋਕਾਂ ਦੀ ਲੋੜ ਨਹੀਂ ਹੈ ਜਿਹੜੇ ਦੇਸ਼ ਦੇ ਅੰਦਰ ਇਸ ਵੇਲੇ ਮਾਹੌਲ ਖਰਾਬ ਕਰਨ ਜਾਂ ਦੇਸ਼ ਦੇ ਵਿੱਚ ਅੱਤਵਾਦ ਫੈਲਾਉਣ। ਇਹ ਸਿੱਧੇ ਸ਼ਬਦਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਵੱਡਾ ਬਿਆਨ ਕਿਹਾ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਬਿਆਨ ਬਹੁਤ ਅਹਿਮ ਹੈ ਅਜਿਹੇ ਸਮੇਂ ਦੇ ਵਿੱਚ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਚੌਂਕੀਆਂ ਤੇ ਲਗਾਤਾਰ ਫਾਇਰਿੰਗ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਰਹੀ ਹੈ ਬਾਈ ਤਰੀਕ ਤੋਂ ਲੈ ਕੇ ਹੁਣ ਤੱਕ। ਫਿਲਹਾਲ ਜਦੋਂ ਬਾਈ ਤਰੀਕ ਨੂੰ ਪਹਿਲਗਾਮ ਹਮਲਾ ਹੋਇਆ, ਭਾਰਤ ਨੇ ਸਖਤ ਐਕਸ਼ਨ ਲਿਆ। ਭਾਰਤ ਨੇ ਪਹਿਲਾਂ ਤਾਂ ਸਿੰਧੂ ਜਲ ਸਮਝੌਤਾ ਰੱਦ ਕੀਤਾ, ਜਿਸ ਤੋਂ ਬਾਅਦ ਪਾਕਿਸਤਾਨ ਨੇ ਐਲਓਸੀ ਨੂੰ ਮੰਨਣ ਤੋਂ ਇਨਕਾਰ ਕਰਦੇ ਹੋਏ ਸ਼ਿਮਲਾ ਸਮਝੌਤਾ ਰੱਦ ਕੀਤਾ। ਸ਼ਿਮਲਾ ਸਮਝੌਤਾ ਹੀ ਅਜਿਹਾ ਸਮਝੌਤਾ ਸੀ ਜਿਸ ਦੇ ਤਹਿਤ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਲਾਈਨ ਆਫ ਕੰਟਰੋਲ ਹੈ, ਐਲਓਸੀ ਹੈ, ਉਸ ਨੂੰ ਮਾਨਤਾ ਦਿੱਤੀ ਗਈ ਸੀ। ਇਸ ਸਮਝੌਤੇ ਨੂੰ ਮੰਨਣ ਤੋਂ ਪਾਕਿਸਤਾਨ ਨੇ ਪਹਿਲਾਂ ਇਨਕਾਰ ਕੀਤਾ, ਫਿਰ ਲਗਾਤਾਰ ਚੌਂਕੀਆਂ ਤੇ ਫਾਇਰਿੰਗ ਹੁੰਦੀ ਹੈ। ਅੱਤਵਾਦ ਹਮੇਸ਼ਾ ਕਹਿ ਸਕਦੇ ਹੋ ਕਿ ਪਾਕਿਸਤਾਨ ਦੀ ਪੁਸ਼ਤ ਪਨਾਹੀ ਦੇ ਵਿੱਚ ਪਨਪਦਾ ਰਿਹਾ ਤੇ ਭਾਰਤ ਆ ਕੇ ਹਮਲੇ ਕਰਦੇ ਰਹੇ। ਫਿਲਹਾਲ ਜੋ ਦੱਸਿਆ ਜਾਂਦਾ ਹੈ ਕਿ ਪਹਿਲਗਾਮ ਹਮਲੇ ਦੇ ਵਿੱਚ ਵੀ ਇੱਕ ਅੱਤਵਾਦੀ ਦੀ ਪਹਿਚਾਣ ਹੋਈ ਹੈ ਜੋ ਪਾਕਿਸਤਾਨ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ, ਪਾਕਿਸਤਾਨ ਤੋਂ ਟ੍ਰੇਨਡ ਹੋਇਆ। ਅੱਜ ਉਸ ਦੇ ਬਾਰੇ ਵੀ ਖੁਲਾਸਾ ਹੋਇਆ ਤੇ ਹੁਣ ਅੱਜ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅੱਤਵਾਦ ਦੇ ਖਾਤਮੇ ਦੇ ਲਈ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਪੀਐਮ ਮੋਦੀ ਦੇ ਵੱਲੋਂ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਿ ਸਮਾਂ ਤੇ ਟਾਰਗੇਟ ਤੁਸੀਂ ਤੈਅ ਕਰ ਲਓ, ਤੁਹਾਨੂੰ ਖੁੱਲੀ ਛੂਟ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਮੰਗਲਵਾਰ ਨੂੰ ਜੋ ਗ੍ਰਹਿ ਮੰਤਰਾਲੇ ਦੀ ਬੈਠਕ ਹੋਈ ਹੈ, ਇਸ ਬੈਠਕ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਸ਼ਟਰੀ ਸੁਰੱਖਿਆ ਗਾਰਡ ਦੇ ਐਨਐਸਜੀ ਦੇ ਬਾਰਡਰ ਸਿਕਿਉਰਿਟੀ ਫੋਰਸ, ਕੇਂਦਰੀ ਰਿਜ਼ਰਵ ਪੁਲਿਸ ਬਲ ਸੀਆਰਪੀਐਫ ਤੇ ਜੋ ਸਸ਼ਸਤਰ ਸੀਮਾ ਬਲ ਯਾਨੀ ਕਿ ਐਸਐਸਬੀ ਦੇ ਸੀਨੀਅਰ ਅਧਿਕਾਰੀ ਮੌਜੂਦ ਰਹੇ ਨੇ, ਯਾਨੀ ਕਿ ਹਰੇਕ ਫੌਜ ਦਾ ਹਰ ਮੁਖੀ ਉੱਥੇ ਮੌਜੂਦ ਰਿਹਾ। ਕੇਂਦਰ ਸਰਕਾਰ ਦੀ ਕੈਬਨਿਟ ਬੈਠਕ ਬੁੱਧਵਾਰ ਸਵੇਰੇ ਗਿਆਰਾਂ ਵਜੇ ਹੋਣੀ ਹੈ। ਕੱਲ ਨੂੰ ਕੈਬਨਿਟ ਮੀਟਿੰਗ ਵੀ ਸੱਦ ਲਈ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੈਠਕ ਦੀ ਪ੍ਰਧਾਨਗੀ ਕਰਨਗੇ। ਪਹਿਲਗਾਮ ਹਮਲੇ ਤੋਂ ਬਾਅਦ ਇਹ ਪਹਿਲੀ ਕੈਬਨਿਟ ਬੈਠਕ ਹੋਣ ਜਾ ਰਹੀ ਹੈ। ਭਾਰਤ ਨੇ ਮੰਗਲਵਾਰ ਨੂੰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਦੇ ਐਕਸ ਹੈਂਡਲ ਯਾਨੀ ਕਿ ਟਵਿੱਟਰ ਹੈਂਡਲ ਨੂੰ ਰੋਕ ਦਿੱਤਾ ਸੀ। ਉਹ ਫਿਲਹਾਲ ਪਹਿਲਗਾਮ ਹਮਲੇ ਤੋਂ ਬਾਅਦ ਖਵਾਜਾ ਆਸਿਫ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ ਜਿਸ ਵਿੱਚ ਉਹਨਾਂ ਨੇ ਮੰਨਿਆ ਸੀ ਕਿ ਪਾਕਿਸਤਾਨ ਲੰਬੇ ਅਰਸੇ ਤੋਂ ਅੱਤਵਾਦੀ ਸੰਗਠਨਾਂ ਦੀ ਫੰਡਿੰਗ ਕਰਦਾ ਆ ਰਿਹਾ ਹੈ। ਭਾਰਤ ਨੇ ਸੋਮਵਾਰ ਨੂੰ ਸਤਾਰਾਂ ਪਾਕਿਸਤਾਨੀ ਯੂਟਿਊਬ ਚੈਨਲ ਨੂੰ ਬੈਨ ਕਰ ਦਿੱਤਾ ਸੀ। ਪਹਿਲਗਾਮ ਹਮਲੇ ਤੋਂ ਬਾਅਦ ਇੰਟੈਲੀਜੈਂਸ ਏਜੰਸੀਆਂ ਨੇ ਵੱਡੀ ਜਾਣਕਾਰੀ ਦਿੱਤੀ ਹੈ। ਇੰਟੈਲੀਜੈਂਸ ਏਜੰਸੀਆਂ ਦੇ ਸੂਤਰ ਦੱਸਦੇ ਨੇ ਕਿ ਹਮਲੇ ਦਾ ਮਾਸਟਰਮਾਈਂਡ ਪਾਕਿਸਤਾਨ ਦਾ ਸਾਬਕਾ ਐਸਐਸਜੀ ਕਮਾਂਡਰ ਹਾਸ਼ਿਮ ਮੂਸਾ ਹੈ। ਜੀ ਹਾਂ, ਉਹ ਹਾਸ਼ਿਮ ਮੂਸਾ ਜੋ ਪਹਿਲਗਾਮ ਹਮਲੇ ਦਾ ਨਾ ਸਿਰਫ ਮਾਸਟਰਮਾਈਂਡ ਹੈ, ਬਲਕਿ ਪਹਿਲਗਾਮ ਹਮਲੇ ਦੇ ਸਮੇਂ ਉਸ ਪਾਰਕ ਦੇ ਅੰਦਰ ਉਸ ਥਾਂ ਦੇ ਉੱਤੇ ਮੌਜੂਦ ਸੀ ਜਿੱਥੇ ਕਈ ਟੂਰਿਸਟਾਂ ਨੂੰ, ਕਈ ਬੇਕਸੂਰਿਆਂ ਨੂੰ ਮਾਰ ਦਿੱਤਾ ਗਿਆ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰ ਫਿਲਹਾਲ ਹੁਣ ਇਸ ਅੱਤਵਾਦ ਦੇ ਖਿਲਾਫ ਪੀਐਮ ਮੋਦੀ ਨੇ ਝੰਡਾ ਚੁੱਕ ਲਿਆ, ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਕਹਿ ਦਿੱਤਾ ਹੈ ਕਿ ਜਾਓ, ਤੁਹਾਨੂੰ ਖੁੱਲੀ ਛੂਟ ਹੈ, ਤੁਸੀਂ ਕਰ ਦੋ ਜੋ ਕਰਨਾ ਹੈ, ਤੁਹਾਨੂੰ ਖੁੱਲੀ ਛੂਟ ਦਿੱਤੀ ਜਾਂਦੀ ਹੈ, ਸਾਨੂੰ ਅੱਤਵਾਦ ਦਾ ਖਾਤਮਾ ਚਾਹੀਦਾ ਹੈ, ਅਸੀਂ ਤਿੰਨਾਂ ਫੌਜਾਂ ਦੇ ਮੁਖੀਆਂ ਨੂੰ ਛੂਟ ਦਿੰਦੇ ਹਾਂ। ਫਿਲਹਾਲ ਪੀਐਮ ਮੋਦੀ ਦਾ ਇਹ ਵੱਡਾ ਬਿਆਨ ਇੱਥੇ ਦੱਸਿਆ ਜਾਂਦਾ ਕਿ ਸਾਹਮਣੇ ਆ ਰਿਹਾ। ਇਸੇ ਵਿਚਾਲੇ ਦੱਸ ਦਈਏ ਕਿ ਲਸ਼ਕਰ ਨੇ ਜੋ ਮੂਸਾ ਨੂੰ ਜੰਮੂ ਕਸ਼ਮੀਰ ਭੇਜਿਆ ਸੀ ਤਾਂ ਕਿ ਉਹ ਸੁਰੱਖਿਆ ਬਲਾਂ ਤੇ ਗੈਰ ਕਸ਼ਮੀਰੀਆਂ ਤੇ ਹਮਲੇ ਨੂੰ ਅੰਜਾਮ ਦੇ ਸਕੇ। ਮੂਸਾ ਗੰਦਰਬਲ ਤੇ ਗਗਨੀਰ ਚ ਅਕਤੂਬਰ ਦੋ ਹਜ਼ਾਰ ਚੌਵੀ ਚ ਹਮਲੇ ਨੂੰ ਅੰਜਾਮ ਦਿੱਤਾ ਸੀ ਮੂਸੇ ਨੇ। ਇਸ ਵਿੱਚ ਕਈ ਮਜ਼ਦੂਰ ਤੇ ਇੱਕ ਸਥਾਨਕ ਡਾਕਟਰ ਦੀ ਜਾਨ ਚਲੇ ਗਈ ਸੀ। ਅਟੈਕ ਦੀ ਜਾਂਚ ਕਰ ਰਹੀ ਹੈ ਐਨਆਈਏ, ਲਗਾਤਾਰ ਸੀਨ ਰੀਕ੍ਰੀਏਸ਼ਨ ਕਰ ਰਹੀ ਹੈ। ਏਜੰਸੀ ਅੱਤਵਾਦੀਆਂ ਦੀ ਮਦਦ ਕਰਨ ਵਾਲੇ ਸਥਾਨਕ ਨਾਗਰਿਕਾਂ ਦੀ ਤਲਾਸ਼ 'ਚ ਹੈ। ਬਾਈ ਅਪ੍ਰੈਲ ਨੂੰ ਪਹਿਲਗਾਮ ਦੀ ਬਾਇਸਰਨ ਘਾਟੀ ਵਿੱਚ ਹੋਏ ਹਮਲੇ 'ਚ ਛੱਬੀ ਲੋਕ, ਬੇਕਸੂਰ ਲੋਕ ਮਾਰੇ ਗਏ ਸਨ। ਤਾਂ ਅਜਿਹੇ ਵਿਚਾਲੇ ਪੀਐਮ ਮੋਦੀ ਦੀ ਵੱਡੀ ਸਟੇਟਮੈਂਟ ਕਹੀ ਜਾ ਸਕਦੀ ਹੈ, ਵੱਡਾ ਬਿਆਨ ਕਿਹਾ ਜਾ ਸਕਦਾ ਹੈ ਕਿ ਇੱਥੇ ਪੀਐਮ ਮੋਦੀ ਨੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਅੱਤਵਾਦ ਦੇ ਖਿਲਾਫ ਨਜਿੱਠਣ ਲਈ ਭਾਰਤ ਦੇ ਵੱਲੋਂ ਤਿੰਨਾਂ ਫੌਜੀਆਂ ਫੌਜਾਂ ਦੇ ਮੁਖੀਆਂ ਨੂੰ ਫਿਲਹਾਲ ਖੁੱਲੀ ਛੂਟ ਦਿੱਤੀ ਜਾਂਦੀ ਹੈ। ਸਮਾਂ ਤੇ ਸਥਾਨ, ਸਮਾਂ ਤੇ ਟਾਰਗੇਟ ਹੁਣ ਫੌਜ ਖੁਦ ਤੈਅ ਕਰ ਲਵੇ। ਸਮਾਂ ਕਦੋਂ ਕਹਿ ਸਕਦੇ ਅੱਤਵਾਦ ਦੇ ਖਿਲਾਫ ਐਕਸ਼ਨ ਲੈਣਾ ਜਾਂ ਹਮਲਾ ਕਰਨਾ ਹੈ, ਅੱਤਵਾਦ ਦੇ ਖਿਲਾਫ ਜਦੋਂ ਵੀ ਅਟੈਕ ਕਰਨਾ ਹੈ, ਤਾਂ ਸਮਾਂ ਤੁਹਾਡਾ, ਥਾਂ ਤੁਹਾਡੀ, ਟਾਰਗੇਟ ਤੁਹਾਡਾ, ਤੁਹਾਨੂੰ ਖੁੱਲੀ ਛੂਟ ਹੈ, ਤੁਹਾਨੂੰ ਕਿਸੇ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ। ਤੁਸੀਂ ਅੱਤਵਾਦ ਦੇ ਖਿਲਾਫ ਮੁਹਿੰਮ ਛੇੜ ਦਿਓ ਤੇ ਅੱਤਵਾਦ ਦਾ ਜੜੋਂ ਸਫਾਇਆ ਕਰ ਦਿਓ। ਇਹ ਕੇਂਦਰ ਸਰਕਾਰ ਦੀ ਜੋ ਅੱਜ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਲਿੱਤਾ ਗਿਆ। ਪਰ ਫਿਲਹਾਲ ਬਹੁਤ ਵੱਡੀ ਖਬਰ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਖਬਰ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਖਬਰ ਨੂੰ ਪੜ੍ਹ ਕੇ ਸੁਣਾਈ, ਜਿਸ ਕਿ ਗੌਰਵ ਰਾਣਾ ਲਿਖਦੇ ਨੇ ਗੁੱਡ ਡਿਸੀਜਨ। ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਪਰ ਫਿਲਹਾਲ ਇਸ ਨਾਲ ਕਿਆਸਰਾਈ ਲਾਈ ਜਾ ਸਕਦੀ ਹੈ ਕਿ ਅੱਜ ਦੀ ਰਾਤ ਬਹੁਤ ਵੱਡੀ ਰਾਤ ਰਹਿਣ ਵਾਲੀ ਹੈ। ਅੱਜ ਦੀ ਰਾਤ ਜੋ ਅੱਤਵਾਦ ਦੇ ਖਿਲਾਫ ਮੁਹਿੰਮ ਸ਼ਾਇਦ ਛੇੜ ਸਕਦੀ ਹੈ। ਇਸ ਵੇਲੇ ਫੌਜ ਮੁਖੀਆਂ ਦੇ ਵੱਲੋਂ ਅੱਤਵਾਦ ਦੇ ਖਿਲਾਫ ਅੱਜ ਰਾਤ ਤੋਂ ਐਕਸ਼ਨ ਸ਼ੁਰੂ ਕੀਤਾ ਜਾ ਸਕਦਾ ਹੈ। ਬੇਹੱਦ ਅਹਿਮ ਜਾਣਕਾਰੀ ਕਹੀ ਜਾ ਸਕਦੀ ਹੈ। ਕੱਲ੍ਹ ਨੂੰ ਕੈਬਨਿਟ ਦੀ ਬੈਠਕ ਵੀ ਸੱਦੀ ਹੈ, ਇਸ ਕੈਬਨਿਟ ਦੀ ਬੈਠਕ 'ਚ ਵੀ ਜ਼ਰੂਰ ਕੁਝ ਵੱਡਾ ਹੋਣ ਵਾਲਾ ਹੈ। ਫਿਲਹਾਲ ਵੱਡੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਉਸੇ ਕੈਬਨਿਟ ਮੀਟਿੰਗ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਮੋਦੀ ਦੇ ਵੱਲੋਂ, ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਅੱਤਵਾਦ ਬਰਦਾਸ਼ਤ ਨਹੀਂ, ਫੌਜ ਦੇ ਮੁਖੀਆਂ ਨੂੰ ਖੁੱਲੀ ਛੂਟ ਹੈ ਅੱਤਵਾਦ ਦਾ ਖਾਤਮਾ ਕਰ ਦੇਣ ਦੀ। ਸਮਾਂ, ਥਾਂ, ਟਾਰਗੇਟ ਸਭ ਕੁਝ ਉਹਨਾਂ ਨੇ ਖੁਦ ਤੈਅ ਕਰਨਾ ਹੈ, ਫੌਜ ਮੁਖੀਆਂ ਨੇ ਖੁਦ ਤੈਅ ਕਰਨਾ ਹੈ ਤੇ ਕਰ ਦੇਣਾ ਫਿਰ ਅੱਤਵਾਦ ਦਾ ਸਫਾਇਆ। ਅੱਤਵਾਦ ਦੇ ਸਫਾਏ ਦੀ ਮੁਹਿੰਮ ਸ਼ੁਰੂ ਕਰ ਦਿਓ, ਜੋ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਰਹੇ ਹੋ Jagbani ਤੇ ਮੈਂ ਹਾਂ ਦਿਲਸ਼ੇਰ ਰਸੂਲ ਦੀ। ਬਹੁਤ ਵੱਡੀ ਖਬਰ, ਪੀਐਮ ਮੋਦੀ ਨੇ ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਹੈ। ਜੀ ਹਾਂ, ਅੱਤਵਾਦ ਦਾ ਖਾਤਮਾ ਕਰਨ ਲਈ ਕਹਿ ਦਿੱਤਾ ਗਿਆ। ਪੀਐਮ ਮੋਦੀ ਦੇ ਵੱਲੋਂ ਅੱਜ ਦੁਪਹਿਰ ਦੇ ਸਮੇਂ ਪੀਐਮ ਮੋਦੀ ਵੱਲੋਂ ਇੱਕ ਮੀਟਿੰਗ ਸੱਦੀ ਗਈ, ਜਿਸ ਵਿੱਚ ਤਿੰਨਾਂ ਫੌਜਾਂ ਦੇ ਮੁਖੀ ਸ਼ਾਮਲ ਹੋਏ ਤੇ ਇਸੇ ਮੀਟਿੰਗ ਤੋਂ ਬਾਅਦ ਹੁਣ ਪੀਐਮ ਮੋਦੀ ਦਾ ਵੱਡਾ ਬਿਆਨ ਸਾਹਮਣੇ ਆਇਆ। ਪੀਐਮ ਮੋਦੀ ਨੇ ਕਿਹਾ ਕਿ ਅਸੀਂ ਅੱਤਵਾਦ ਦੇ ਖਾਤਮੇ ਲਈ ਫੌਜ ਨੂੰ ਖੁੱਲੀ ਛੂਟ ਦੇ ਰਹੇ ਹਾਂ। ਫੌਜ ਨੂੰ ਖੁੱਲੀ ਛੂਟ ਦੇ ਦਿੱਤੀ ਗਈ ਹੈ। ਫੌਜ ਨੇ ਹੁਣ ਟਾਰਗੇਟ ਅਤੇ ਸਮਾਂ ਖੁਦ ਤੈਅ ਕਰਨਾ, ਇਹ ਪੀਐਮ ਮੋਦੀ ਨੇ ਕਹਿ ਦਿੱਤਾ ਹੈ। ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਅੱਜ ਬੈਠਕ ਹੋਈ ਹੈ। ਇਸ ਬੈਠਕ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਬਹੁਤ ਵੱਡਾ ਐਲਾਨ ਹੈ। ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੋਇਆ। ਇਸ ਹਮਲੇ ਤੋਂ ਬਾਅਦ ਲਗਾਤਾਰ ਅੱਤਵਾਦ ਦੇ ਵਿਰੋਧ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਬੇਹੱਦ ਸਖਤ ਰੁਖ ਅਪਣਾਏ ਨਜ਼ਰ ਆ ਰਹੇ ਸਨ। ਪਾਕਿਸਤਾਨ ਨੂੰ ਲੱਗਦਾ ਸੀ ਕਿ ਅੱਜ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ, ਕੱਲ ਵੀ ਸਾਡੇ ਤੇ ਹਮਲਾ ਹੋ ਸਕਦਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਸੀ, ਪਰ।